ਚੱਲ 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 ਚੱਲ, ਓਏ ਓਏ ਓਏ, ਅੰਦਰ ਨਹੀਂ, ਅੰਦਰ ਨਹੀਂ, ਚੱਲ ਇੱਧਰ। ਸਤਿ ਸ੍ਰੀ ਅਕਾਲ ਬਈ ਸਾਰੇ ਸੱਜਣ ਮਿੱਤਰ ਪਿਆਰਿਆਂ ਨੂੰ। ਅੱਜ ਬਈ ਨਮਾਵਾਂਗੇ ਆਪਾਂ ਘੋੜੀ। ਤਾਂ ਬਈ ਅੱਜ 20 ਦਿਨਾਂ ਬਾਅਦ ਇਹ ਤੇ ਖਰਖਰਾ ਵੱਜੀ ਜਾਂਦਾ ਤੇ ਅੱਜ ਨਮਾਵਾਂਗੇ ਤੇ ਦੇਖੀ ਚੱਲਿਓ ਬਈ, ਅੱਜ ਦੀ ਵੀਡੀਓ ਬੜੀ ਘੈਂਟ ਹੋਣ ਵਾਲੀ ਆ ਬਈ। ਤਾਂ ਬਈ ਆ ਚੰਬੀ ਘੋੜੀ ਆ ਤੇ ਬੱਚੇ ਨੁਕਰੇ ਦਿੰਦੀ ਆ ਬਈ ਸਾਰੇ। ਤੇ ਦੂਜਾ ਇਹ ਸੂਰਜ ਘੋੜੇ ਤੋਂ ਗੱਭਣ ਆ, 5-7 ਦਿਨ ਪਹਿਲਾਂ ਡਾਕਟਰ ਤੋਂ ਚੈੱਕ ਕਰਾਈ ਸੀਗੀ ਤੇ ਗੱਭਣ ਆ ਬਈ ਘੋੜੀ ਚੌਥੇ ਮਹੀਨੇ ਚ ਆ ਹਨਾ, ਮੇਰੇ ਖਿਆਲ ਚ ਚੌਥੇ ਮਹੀਨੇ ਚ ਆ ਬਈ, ਡਾਕਟਰ ਨੇ ਚੈੱਕ ਕਰੀ ਸੀਗੀ। ਤੇ ਜਿਹੜਾ ਸੂਰਜ ਘੋੜਾ ਤਲਵੰਡੀ ਵਾਲੇ ਬਾਬੇ ਦਾ, ਉਹ ਤੋਂ ਗੱਭਣ ਆ ਬਈ।
ਡੇਰੇ 'ਚ ਆ ਬਾਬੇ ਕੋਲੇ ਬਹੁਤ।
ਡੇਰੇ ਚ ਆ ਬਾਬੇ ਕੋਲੇ ਅਲੀ ਕੇ ਸੂਰਜ ਘੋੜਾ ਨਾ।
ਸੂਰਜ ਬਹੁਤ।
ਤਲਵੰਡੀ ਵੀ ਲੈ ਕੇ ਆਏ ਸੀ ਮੇਲੇ 'ਚ। ਉਹ ਮੁਕਤਸਰ ਸੱਚ, ਹਾਂ ਮੁਕਤਸਰ, ਮੁਕਤਸਰ ਦਾ ਆਪਾਂ ਬਲੌਗ ਬਣਾਇਆ ਸੀ ਬਈ, ਤੁਹਾਨੂੰ ਉੱਥੇ ਸੂਰਜ ਘੋੜਾ ਦਿਖਾਇਆ ਸੀ ਜਿਹਦੇ ਉੱਤੇ ਵਾਹਵਾ ਹਨਾ ਸ਼ਿੰਗਾਰ ਕਰ ਰੱਖਿਆ ਸੀਗਾ, ਵਾਹਵਾ ਹਾਰ ਸ਼ਿੰਗਾਰ ਕਰ ਰੱਖਿਆ ਸੀ ਉਹ ਘੋੜੇ ਤੇ। ਤਾਂ ਉਹ ਘੋੜੇ ਤੋਂ ਗੱਭਣ ਆ ਬਈ ਇਹ ਘੋੜਾ ਬਹੁਤ ਤਕੜਾ ਤੇ ਬੱਚਾ ਨੁਕਰਾ ਦੇਊਗੀ, ਬਛੇਰਾ ਦੇਵੇ ਬਛੇਰੀ ਦੇਵੇ ਤਾਂ ਉਹ ਕਿਸਮਤ ਆ। ਦੇਖੋ ਬਈ ਲਹਿੰਦੇ ਵਾਲ। ਖਰਖਰਾ ਪਹਿਲਾਂ ਥੱਲੜੇ ਲੋਟ ਮਾਰਨਾ ਹੁੰਦਾ, ਫਿਰ ਉਤਲੇ ਲੋਟ। ਪਹਿਲਾਂ ਇਹ ਥੱਲੇ ਨੂੰ ਬਾਲ ਲਹਿ ਜਾਣਗੇ, ਫਿਰ ਥੱਲੋਂ ਉੱਤੇ ਨੂੰ ਐਂ ਲਹਿੰਦੇ ਆ। ਦੇਖੋ ਬਈ ਲਹਿੰਦੇ, ਦੇਖੋ ਕਿੰਨੇ ਵਾਲ ਲਹਿੰਦੇ ਆ, ਬਹੁਤ ਵਾਲ ਝੜੀ ਜਾਂਦੇ ਨੇ ਬਈ, ਬਹੁਤ ਜ਼ਿਆਦੇ। ਬਾਕੀ ਜਿਹੜੇ ਇਹਦੇ ਆਹ ਵਾਲ ਨੇ ਬਈ, ਆਹਾ ਇੱਥੇ ਆਪਾਂ ਮੀਡੀਆਂ ਕਰਾਂਗੇ ਇੱਕ ਦਿਨ, ਗੁੱਤਾਂ ਕਰਾਂਗੇ ਇਹਦੇ। ਲਓ ਜੀ, ਚੱਲ ਪਿਆ ਇਸ਼ਨਾਨ ਘੋੜੀ ਦਾ। ਜੱਗੇ,
ਓ ਜੱਗੇ,
ਆਈਂ ਮਾੜਾ ਜਿਹਾ।
ਸ਼ੈਂਪੂ ਭੁੱਲ ਗਏ ਯਾਰ। ਚੱਲ ਇਹਨੂੰ ਨਵਾ ਦਿੰਦੇ ਤੇਰਾ ਅੱਜ।
ਚੱਲ ਇੱਕ ਵਾਰੀ ਐ ਨਵਾ ਦਿੰਨੇ ਆ, ਸ਼ੈਂਪੂ ਲੈ ਆਵਾਂਗੇ। ਲਓ ਜੀ, ਮੂੰਹ ਤੇ ਸਾਬਣ ਵੱਜ ਗਈ ਤੇ ਹੁਣ ਵੱਜ ਰਿਹਾ ਪਾਣੀ। ਤੇ ਪਹਿਲਾਂ ਪਿੱਛੇ ਸਾਰਾ ਖਰਖਰਾ ਮਾਰ ਕੇ ਪਾਣੀ ਮਾਰਤਾ, ਸਾਬਣ ਮਾਰਤੀ, ਕੱਲਾ ਮੂੰਹ ਰਹਿੰਦਾ ਸੀ, ਮੂੰਹ ਤੇ ਵੀ ਸਾਬਣ ਵੱਜ ਗਈ ਤੇ ਹੁਣ ਪਾਣੀ ਵੱਜੀ ਜਾਂਦਾ। ਐਦੂੰ ਬਾਅਦ ਘੋੜੀ ਦਾ ਇਸ਼ਨਾਨ ਪੂਰਾ ਹੋ ਜੂਗਾ। ਦੇਖੋ ਬਈ ਮੂੰਹ ਕਿਵੇਂ ਨਿਖਰਿਆ ਆ ਇਹਦਾ, ਚਿੱਟਾ ਚਿੱਟਾ ਨਿਕਲਿਆ ਆ ਜਮਾਂ, ਐ ਗੋਰੀ ਚਿੱਟੀ ਨਿਕਲਿਆ ਈ, ਸੋਹਣੀ ਨਿਕਲਿਆ ਈ।
ਹਾਂ, ਹੁਣ ਤਾਂ ਸੁੱਕੂਗੀ ਫੇਰ ਬਾਹਲੀ ਸੋਹਣੀ।
ਹਾਂ। ਲਓ ਜੀ, ਫਾਈਨਲੀ ਕੰਪਲੀਟ ਹੋ ਗਿਆ ਘੋੜੀ ਦਾ ਸ਼ਾਵਰ, ਇਸ਼ਨਾਨ ਹੋ ਗਿਆ। ਤੇ ਹੁਣ ਬਈ ਇਹਨੂੰ ਕੱਚੇ 'ਚ ਨਹੀਂ ਛੱਡਦੇ, ਇੱਧਰ ਬਰਸੀਨ ਆ ਤੇ ਘਾਹ ਹੈਗਾ, ਉਧਰ ਛੱਡਾਂਗੇ ਤਾਂ ਕਿ ਲਿਬੜੇ ਨਾ ਬਈ। ਲੈ ਵੀ ਆ ਜਾ, ਛੱਡੀਏ ਤੈਨੂੰ, ਲੈ ਨਜ਼ਾਰੇ ਮਾਰ ਛਾਲਾਂ ਜਾ ਕੇ। ਗੇਟ ਖੁੱਲ੍ਹਾ ਪਿਆ ਬਈ, ਇੱਥੋਂ ਦੀ ਆਪ ਹੀ ਆਊਗੀ।
ਮਾੜੀ ਜਿਹੀ ਫੜ ਕੇ ਛੱਡ ਦਿੰਨੇ ਆ।
ਗੇਟ ਖੋਲੀ ਪਰਲਾ।
ਆ ਗੇਟ?
ਹਾਂ ਪਰਲਾ, ਹਾਂ ਵੀ ਖੋਲ ਦੇ ਪਰਲਾ ਵੀ।
ਇਹ ਇੱਕ ਮਿੰਟ, ਬੰਦ ਹੋ ਗਿਆ, ਬੰਦ ਹੋ ਗਿਆ, ਬੰਦ ਹੋ ਗਿਆ। ਆ ਜਾ ਵੀ, ਚੱਲ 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 ਚੱਲ
ਚੱਲ।
ਲੈ ਵੀ ਇੱਥੇ ਖੇਡ ਹੁਣ।
ਚੱਲ।
ਮਾਰ ਛਾਲਾਂ, ਚੱਲ ਚੱਲ ਚੱਲ।
ਜਗ੍ਹਾ ਨਹੀਂ ਹੈਗੀ, ਡਰਦੀ।
ਡਰਦੀ ਆ, ਹਾਂ, ਟੱਪਣ ਨੂੰ ਜਗ੍ਹਾ ਨਹੀਂ ਹੈਗੀ। ਚੱਲ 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 ਚੱਲ। ਓਏ ਓਏ ਓਏ, ਅੰਦਰ ਨਹੀਂ, ਅੰਦਰ ਨਹੀਂ, ਚੱਲ ਇੱਧਰ, ਚੱਲ ਚੱਲ ਚੱਲ।
ਚੱਲ ਮੈਂ ਟਪਾਵਾਂ।
ਇਹ ਤੋਂ ਡਰਦੀ ਆ ਹਨਾ ਬਰਸੀਨ ਤੋਂ।
ਇਧਰੋਂ ਟੱਪਿਆ ਨਹੀਂ ਜਾਂਦਾ ਪਾਲਕੀ ਚ। ਆ ਜਾ ਉਰੇ, ਆ ਜਾ ਮੈਂ ਟਪਾਵਾਂ।
ਆਇਆ ਟਪਾਈਏ ਤੈਨੂੰ। ਚੱਲ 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 ਚੱਲ
ਕੀ ਗੱਲ ਆ? ਲੈ।
ਚੱਲ ਬੇਟਾ, ਕਿਉਂ ਡਰਦੀ ਆਂਗੀ? ਚੱਲ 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 ਚੱਲ, ਸ਼ਾਬਾਸ਼, ਚੱਲ। ਆ ਡਰ ਕੇ ਕਬੂਤਰ ਟਟੀਰੀਆਂ ਹੀ। ਲੈ ਵੀ ਕੰਮ ਤੇਰਾ ਸੈੱਟ ਆ, ਹੁਣ ਖੇਡ।
ਹੁਣ ਖੇਡੀ ਜਾ। ਹਾਂ।
ਹਾਂ, ਮਾਰਦੀ ਆ ਫੁਕਾਰੇ। ਹਾਂ।
ਘੁੱਗੀਆਂ ਦੀ ਚੀਕ ਨਿਕਲੀ ਉਹ ਜਦੋਂ ਬਾਜ ਨੇ ਉਡਾਰੀ ਲਾਈ।